ਆ ਯਾਰੋ, ਵੀਡੀਓ ਦੇਖ ਕੇ ਤੁਹਾਨੂੰ ਇਸ ਮੁੰਡੇ ਤੇ ਬਹੁਤ ਹੀ ਜ਼ਿਆਦਾ ਗੁੱਸਾ ਆਵੇਗਾ। ਅੱਜ ਕੱਲ ਦੇ ਲੋਕਾਂ ਦੇ ਦਿਮਾਗ ਆ ਸੋਸ਼ਲ ਮੀਡੀਆ ਨੇ ਖਰਾਬ ਕਰਕੇ ਰੱਖ ਦਿੱਤੇ ਹੋਏ ਨੇ, ਜਿੱਥੇ ਰੀਲਾਂ ਬਣਾਉਣ ਤੇ ਫੇਮ ਪਾਉਣ ਪਿੱਛੇ ਲੋਕ ਆਪਣੀ ਇੱਜ਼ਤ ਤੱਕ ਨਹੀਂ ਦੇਖਦੇ, ਆਪਣੀ ਇੱਜ਼ਤ ਲੋਕਾਂ ਦੇ ਸਾਹਮਣੇ ਰੱਖ ਦਿੰਦੇ ਨੇ, ਉੱਥੇ ਹੀ ਆਪਣੀ ਇੱਜ਼ਤ ਦੇਖਣ ਦੇ ਇਲਾਵਾ ਲੋਕ ਦੂਜੇ ਦੀ ਇੱਜ਼ਤ ਵੱਲ ਵੀ ਧਿਆਨ ਨਹੀਂ ਦਿੰਦੇ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਅਕਸਰ ਹੀ ਅਜਿਹੀਆਂ ਹੀ ਵੀਡੀਓ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਨੇ, ਜਿਸ ਵਿੱਚ ਕੁਝ ਆ ਭੂੰਡ ਆਸ਼ਕ ਆਪਣੀ ਵੀਡੀਓ ਵਿੱਚ ਕੁੜੀਆਂ ਨੂੰ ਐਡ ਕਰ ਲੈਂਦੇ ਨੇ ਤੇ ਫਿਰ ਉਸ ਵੀਡੀਓ ਦੀ ਰੀਲ ਬਣਾ ਕੇ ਪਾ ਦਿੰਦੇ ਨੇ ਇੰਸਟਾ ਤੇ, ਜਿਸ ਨਾਲ ਆਪਣੀ ਤਾਂ ਇੱਜ਼ਤ ਉਹ ਖਰਾਬ ਕਰਦੇ ਨੇ, ਦੂਜੀਆਂ ਕੁੜੀਆਂ ਦੀ ਵੀ ਇੱਜ਼ਤ ਖਰਾਬ ਕਰਦੇ ਨੇ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਇੱਕ ਕੁੜੀ ਦੇ ਪਿੱਛੇ ਪਿੱਛੇ ਤੁਰਦਾ ਜਾਂਦਾ ਹੈ ਤੇ ਅੱਗੇ ਜਾ ਕੇ ਜਦੋਂ ਕੁੜੀ ਦੀ ਸਹੇਲੀ ਉਸ ਨੂੰ ਆਵਾਜ਼ ਮਾਰਦੀ ਹੈ, ਕੁੜੀ ਪਿੱਛੇ ਨੂੰ ਦੇਖਦੀ ਹੈ, ਤਾਂ ਮੁੰਡਾ ਵੇਖੋ ਕਿਹੜੀ ਨਜ਼ਰ ਨਾਲ ਉਸ ਨੂੰ ਦੇਖਦਾ ਹੈ। ਯਾਰੋ, ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਰੀਲਾਂ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਜਿਸ ਵਿੱਚ ਮੁੰਡੇ ਆਪਣੀ ਵੀਡੀਓ 'ਚ ਕੁੜੀਆਂ ਨੂੰ ਲੈ ਲੈਂਦੇ ਨੇ। ਕੀ ਇਹਨਾਂ ਦੇ ਘਰੇ ਕੋਈ ਭੈਣ ਨਹੀਂ ਹੈ ਜੋ ਕੁੜੀਆਂ ਦੀਆਂ ਵੀਡੀਓ ਬਣਾ ਬਣਾ ਕੇ ਨੈਟ ਤੇ ਪਾ ਰਹੇ ਨੇ? ਸੋ ਤੁਹਾਡੇ ਇਹਨਾਂ ਬਾਰੇ ਕੀ ਵਿਚਾਰ ਨੇ? ਵੱਧ ਤੋਂ ਵੱਧ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਲੋਕ ਵੀ ਇਹਨਾਂ ਵਰਗੇ ਮੁੰਡਿਆਂ ਨੂੰ ਲਾਹਨਤਾਂ ਪਾ ਸਕਣ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।